ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਜੈਕਟ ਦਾ ਬਿਲਕੁਲ ਸੌਖਾ ਜਿਹਾ ਡਿਜ਼ਾਈਨ ਲੈ ਕੇ ਆਏ ਹਾਂ। ਚਾਰ ਸਲਾਈਆਂ ਦਾ ਡਿਜ਼ਾਈਨ ਆ ਤੇ ਛੇ ਕੁੰਡਿਆਂ ਨਾਲ ਇਹ ਬਣਦਾ। ਇੱਕ ਵਾਰ ਇਹ ਜਿਵੇਂ ਚੱਲ ਪਊ, ਸਿੱਧਾ ਸਿੱਧਾ ਚੱਲੀ ਜਾਊਗਾ, ਛੇ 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 ਕੁੰਡਿਆਂ ਦੇ ਹਿਸਾਬ ਨਾਲ ਚੱਲੀ ਜਾਊਗਾ। ਕਿਵੇਂ ਬਣੂਗਾ ਆਪਾਂ ਤੁਹਾਨੂੰ ਦੱਸਦੇ ਹਾਂ। ਛੇ ਛੇ ਕੁੰਡਿਆਂ ਦੇ ਹਿਸਾਬ ਨਾਲ ਰੱਖ ਕੇ ਆਪਾਂ ਨੇ ਤਿੰਨ ਕੁੰਡੇ ਐਕਸਟਰਾ ਰੱਖਿਆ ਸਾਈਡ ਤੇ ਇੱਕ, ਤੇ ਇੱਥੇ ਮੈंने ਦੋ ਰੱਖਿਆ, ਕਿਉਂਕਿ ਮੈਂ ਪਹਿਲਾ ਕੁੰਡਾ ਬਿਨਾਂ ਬੁਣੇ ਉਤਾਰਦੀ ਹੁੰਦੀ ਹਾਂ, ਇਸ ਕਰਕੇ ਇੱਕ ਕੁੰਡਾ ਆਪਾਂ ਨੇ ਉਲਟਾ ਬੁਣਿਆ, ਧਾਗਾ ਬੈਕ ਸਾਈਡ ਲੈ ਕੇ। ਇਹ ਕੁੰਡਿਆਂ ਤੋਂ ਬਿਨਾਂ ਮੈਂ ਇਹਨੂੰ ਬਿਨਾਂ ਬੁਣੇ ਉਤਾਰਿਆ। ਇੱਥੋਂ ਆਪਣਾ ਡਿਜ਼ਾਈਨ ਸ਼ੁਰੂ ਹੋਊਗਾ। ਇੱਥੇ ਤੁਸੀਂ ਦੋ ਵੀ ਰੱਖ ਸਕਦੇ ਹੋ, ਇੱਕ ਵੀ ਰੱਖ ਸਕਦੇ ਹੋ। ਬਿਨਾਂ ਬੁਣੇ ਉਤਾਰਿਆ ਤਾਂ ਹੁਣ ਆਪਾਂ ਨੇ ਧਾਗਾ ਆਪਣੀ ਸਾਈਡ ਲਿਆਂਦਾ, ਦੋ ਦਾ ਇੱਕ ਕਰਾਂਗੇ, ਧਾਗਾ ਬੈਕ ਸਾਈਡ ਲੈ ਗਏ, ਇੱਕ ਕੁੰਡੇ ਦੇ ਆਪਾਂ ਤਿੰਨ ਕੁੰਡੇ ਬਣਾਵਾਂਗੇ। ਧਾਗਾ ਆਪਣੀ ਸਾਈਡ ਲਿਆ ਕੇ ਫਿਰ ਇਹਨੂੰ ਇਸ ਤਰ੍ਹਾਂ ਇੱਕ ਕੁੰਡੇ ਦੇ ਤਿੰਨ ਕੁੰਡੇ ਬਣ ਗਏ, ਦੋ ਦਾ ਇੱਕ, ਇੱਕ ਕੁੰਡੇ ਦੇ ਤਿੰਨ ਕੁੰਡੇ, ਫੇਰ ਆਪਣੀ ਸਾਈਡ ਧਾਗਾ ਲਿਆ ਕੇ ਦੋ ਦਾ ਇੱਕ, ਧਾਗਾ ਫੇਰ ਬੈਕ ਸਾਈਡ ਲੈ ਜਾਂਗੇ, ਇਹ ਕੁੰਡੇ ਨੂੰ ਇਸ ਤਰ੍ਹਾਂ ਫੇਰ ਬਿਨਾਂ ਬੁਣੇ ਉਤਾਰਾਂਗੇ। ਇੱਥੇ ਤੱਕ ਆਪਣਾ ਛੇ ਕੁੰਡਿਆਂ ਦਾ ਡਿਜ਼ਾਈਨ ਕੰਪਲੀਟ ਹੋਇਆ ਸੀ। ਦੁਬਾਰਾ ਇਹੀ ਛੇ ਕੁੰਡੇ ਦੁਬਾਰਾ ਦੁਬਾਰਾ ਰਿਪੀਟ ਹੋਣਗੇ। ਬਿਨਾਂ ਬੁਣੇ ਉਤਾਰਿਆ ਇੱਕ, ਦੋ ਦਾ ਇੱਕ, ਧਾਗਾ ਬੈਕ ਸਾਈਡ ਲਿਆ ਕੇ ਇੱਕ ਤੋਂ ਤਿੰਨ ਬਣਾਵਾਂਗੇ, ਫੇਰ ਆਪਣੀ ਸਾਈਡ ਲਿਆ ਕੇ ਇਸ ਤਰ੍ਹਾਂ ਫੇਰ ਧਾਗਾ ਬਿਨਾਂ ਬੁਣੇ ਉਤਾਰਾਂਗੇ, ਫੇਰ ਆਪਣੀ ਸਾਈਡ ਦੋ ਦਾ ਇੱਕ, ਇੱਕ ਤੋਂ ਤਿੰਨ, ਇੱਕ, ਧਾਗਾ ਆਪਣੀ ਸਾਈਡ ਇਸ ਤਰ੍ਹਾਂ ਇੱਕ ਤੋਂ ਫੇਰ ਤਿੰਨ ਬਣਾਵਾਂਗੇ ਤੇ ਆਪਣੀ ਸਾਈਡ ਧਾਗਾ ਲਿਆ ਕੇ ਦੋ ਦਾ ਇੱਕ ਕਰਾਂਗੇ, ਲਾਸਟ ਵਾਲੇ ਨੂੰ ਆਪਾਂ ਇਸ ਤਰ੍ਹਾਂ ਸਿੱਧਾ ਬੁਣ ਲਾਂਗੇ। ਬੈਕ ਸਾਈਡ ਦੀ ਹਰ ਵਾਰ ਉਲਟੀ ਸਿਲਾਈ ਲੰਘੂਗੀ, ਬੈਕ ਸਾਈਡ ਦੀ ਹਰ ਵਾਰ ਹੀ ਇਸ ਤਰ੍ਹਾਂ ਲੰਘੂਗੀ। ਇਹ ਆਪਾਂ ਛੇ ਛੇ ਦੇ ਹਿਸਾਬ ਨਾਲ ਇੱਕ ਵਾਰ ਜਿੱਥੇ ਡਿਵਾਈਡ ਕਰ ਲਿਆ ਸਿੱਧੀ ਸਾਈਡ ਤੋਂ, ਉੱਥੇ ਹੀ ਚੱਲੀ ਜਾਊਗਾ ਇਹ ਛੇ ਛੇ ਕੁੰਡੇ, ਨਾ ਇਹ ਵਧਣੇ ਆ ਨਾ ਘਟਣੇ ਆ, ਸੇਮ ਉੱਥੇ ਹੀ ਚੱਲੀ ਜਾਣਗੇ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਸੌਖੇ ਸੌਖੇ ਡਿਜ਼ਾਈਨ ਵੇਖਣ ਲਈ। ਇਸ ਤਰ੍ਹਾਂ ਨੂੰ ਆਪਾਂ ਸਾਰੇ ਨੂੰ ਬੈਕ ਸਾਈਡ ਦੀ ਹਰ ਵਾਰ ਉਲਟੀ ਲੰਘੂ। ਹੁਣ ਆਪਾਂ ਫੇਰ ਸਿੱਧੀ ਸਾਈਡ ਆ ਗਏ, ਪਹਿਲਾ ਕੁੰਡਾ ਬਿਨਾਂ ਬੁਣੇ ਉਤਾਰਿਆ, ਇਹਨੂੰ ਤਾਂ ਆਪਾਂ ਕਿਵੇਂ ਵੀ ਬੁਣ ਸਕਦੇ ਹਾਂ, ਇਹ ਬਿਨਾਂ ਡਿਜ਼ਾਈਨ ਤੋਂ ਨੇ। ਇੱਥੋਂ ਆਪਣਾ ਡਿਜ਼ਾਈਨ ਸ਼ੁਰੂ ਹੁੰਦਾ, ਇੱਕ ਕੁੰਡਾ ਬਿਨਾਂ ਬੁਣੇ ਉਤਾਰਿਆ। ਹੁਣ ਜਿਹੜੇ ਆਪਾਂ ਪੰਜ ਕੁੰਡਿਆਂ ਤੇ ਡਿਜ਼ਾਈਨ ਬਣਾਇਆ ਸੀ, ਇਹੀ ਪੰਜ ਕੁੰਡੇ ਹੁਣ ਆਪਾਂ ਸਿੱਧੇ ਬੁਣਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਇੱਕ ਕੁੰਡਾ ਫੇਰ ਇੱਥੇ ਤੱਕ ਆਪਣਾ ਛੇ ਕੁੰਡਿਆਂ ਦਾ ਡਿਜ਼ਾਈਨ ਪੂਰਾ, ਫੇਰ ਬਿਨਾਂ ਬੁਣੇ ਉਤਾਰਿਆ, ਪੰਜ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ, ਫੇਰ ਬਿਨਾਂ ਬੁਣੇ ਉਤਾਰਿਆ, ਇੱਕ, ਦੋ, ਤਿੰਨ, ਚਾਰ, ਪੰਜ, ਲਾਸਟ ਵਾਲੇ ਨੂੰ ਵੀ ਆਪਾਂ ਇਸ ਤਰ੍ਹਾਂ ਹੀ ਬਣਾ ਲਾਂਗੇ। ਬੈਕ ਸਾਈਡ ਆਪਾਂ ਉਸ ਤਰ੍ਹਾਂ ਹੀ ਸਾਰਾ। ਬੈਕ ਸਾਈਡ ਦੀ ਹਰ ਵਾਰ ਸਿਲਾਈ, ਕੋਈ ਵੀ ਸਿਲਾਈ ਇਸ ਤਰ੍ਹਾਂ ਲੰਘੂਗੀ। ਇਹੀ ਚਾਰ ਸਿਲਾਈਆਂ ਆਪਾਂ ਦੁਬਾਰਾ ਦੁਬਾਰਾ ਰਿਪੀਟ ਕਰਨੀਆਂ ਨੇਗੀਆਂ। ਬਹੁਤ ਸੋਹਣਾ ਡਿਜ਼ਾਈਨ ਬਣ ਕੇ ਆਉਂਦਾ ਤੇ ਬਿਲਕੁਲ ਸੌਖਾ ਗਾ, ਕੋਈ ਵੀ ਬਣਾ ਸਕਦਾ। ਜਿਹਨੇ ਮੇਰੀ ਭੈਣ ਨੇ ਨਹੀਂ ਵੀ ਬੁਣਿਆ ਉਹ ਵੀ ਬਣਾ ਸਕਦੀ ਆ। ਕੋਈ ਇਹ 'ਚ ਜਾਲੀ ਵਗੈਰਾ ਨਹੀਂ ਪਾਉਣੀ, ਸਿੱਧਾ ਜਿਹਾ ਡਿਜ਼ਾਈਨ ਆ ਤੇ ਗੁੰਦਵਾ ਗੁੰਦਵਾ ਬਣਦਾ। ਲੇਡੀਜ਼ ਜੈਕਟ ਤੇ ਕੋਟੀ ਵਿੱਚ ਬਹੁਤ ਪਿਆਰਾ ਬਣ ਕੇ ਆਊਗਾ ਇਹ ਡਿਜ਼ਾਈਨ। ਹੁਣ ਆਪਾਂ ਫਿਰ ਦੁਬਾਰਾ ਜਿਸ ਤਰ੍ਹਾਂ ਪਹਿਲੀ ਸਿਲਾਈ ਬਣਾਈ ਸੀ, ਪਹਿਲਾ ਕੁੰਡਾ ਬਿਨਾਂ ਬੁਣੇ ਉਤਾਰਿਆ, ਇੱਕ ਬੁਣ ਕੇ ਇਹ ਬਿਨਾਂ ਬੁਣੇ ਉਤਾਰਿਆ। ਇੱਥੋਂ ਆਪਣਾ ਡਿਜ਼ਾਈਨ ਹੁੰਦਾ ਸ਼ੁਰੂ। ਧਾਗਾ ਆਪਣੀ ਸਾਈਡ ਦੋ ਦਾ ਇੱਕ, ਇੱਕ ਤੋਂ ਤਿੰਨ ਕਰਾਂਗੇ, ਇੱਕ ਧਾਗਾ ਆਪਣੀ ਸਾਈਡ ਲਿਆ ਕੇ ਫਿਰ ਦੁਬਾਰਾ ਬੁਣ ਲਾਂਗੇ, ਫਿਰ ਆਪਣੀ ਸਾਈਡ ਲਿਆ ਕੇ ਦੋ ਦਾ ਇੱਕ। ਪੰਜ ਕੁੰਡਿਆਂ ਦੀ ਡਿਜ਼ਾਈਨ ਬਣ ਗਿਆ ਆਪਣਾ। ਫਿਰ ਧਾਗਾ ਬੈਕ ਸਾਈਡ ਲੈ ਜਾਂਗੇ, ਇੱਕ ਕੁੰਡਾ ਬਿਨਾਂ ਬੁਣੇ ਉਤਾਰਾਂਗੇ, ਦੋ ਦਾ ਇੱਕ, ਧਾਗਾ ਬੈਕ ਸਾਈਡ ਲਿਆ ਕੇ ਇੱਕ ਤੋਂ ਤਿੰਨ ਕੁੰਡੇ ਬਣਾਵਾਂਗੇ, ਫਿਰ ਧਾਗਾ ਆਪਣੀ ਸਾਈਡ ਦੋ ਦਾ ਇੱਕ, ਫਿਰ ਧਾਗਾ ਪਿੱਛੇ ਲੈ ਜਾਂਗੇ ਤੇ ਇਹਨੂੰ ਬਿਨਾਂ ਬੁਣੇ ਉਤਾਰਾਂਗੇ, ਫਿਰ ਧਾਗਾ ਆਪਣੀ ਸਾਈਡ ਲਿਆ ਕੇ ਦੋ ਦਾ ਇੱਕ, ਇੱਕ ਤੋਂ ਤਿੰਨ ਬਣਾਵਾਂਗੇ, ਇੱਕ ਆਪਣੀ ਸਾਈਡ ਲਿਆ ਕੇ ਤਿੰਨ ਬੁਣ ਲਏ, ਫਿਰ ਆਪਣੀ ਸਾਈਡ ਲਿਆ ਕੇ ਦੋ ਦਾ ਇੱਕ ਤੇ ਲਾਸਟ ਵਾਲ ਨੂੰ ਆਪਾਂ ਸਿੱਧਾ ਬਣਾ ਲਾਂਗੇ। ਬੈਕ ਸਾਈਡ ਆਪਾਂ ਫੇਰ ਉਸੇ ਤਰ੍ਹਾਂ ਸਾਰਿਆਂ ਨੂੰ ਉਲਟਾ ਬੁਣ ਲਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਪਲੀਜ਼, ਇਸ ਤਰ੍ਹਾਂ ਦੇ ਸੋਹਣੇ ਸੋਹਣੇ ਤੇ ਸੌਖੇ ਸੌਖੇ ਡਿਜ਼ਾਈਨ ਵੇਖਣ ਲਈ। ਇਸ ਤਰ੍ਹਾਂ ਇਹਨੂੰ ਆਪਾਂ ਸਾਰਿਆਂ ਨੂੰ ਬੈਕ ਸਾਈਡ ਹਰ ਵਾਰੀ ਤੁਹਾਨੂੰ ਦੱਸਿਆ ਉਲਟੀ ਹੀ ਲੰਘੂਗੀ। ਚਾਰ ਸਿਲਾਈਆਂ ਦਾ ਡਿਜ਼ਾਈਨ ਆ, ਇੱਕ ਵਾਰ ਸਿਲਾਈ ਸਿੱਧੀ ਲੰਘ ਜਾਂਦੀ, ਇੱਕ ਸਿਲਾਈ 'ਚ ਆਪਣਾ ਇਹ ਡਿਜ਼ਾਈਨ ਬਣਦਾ। ਸਿਲਾਈ ਮੇਨ ਤਾਂ ਆਪਣਾ ਇਹ ਇੱਕ ਸਿਲਾਈ ਦੀ ਡਿਜ਼ਾਈਨ ਹੋ ਗਿਆ ਬਸ, ਬਣ ਕੇ ਇਹ ਚਾਰ 'ਚ ਹੁੰਦਾ ਤੇ ਰਿਪੀਟ ਦੁਬਾਰਾ ਦੁਬਾਰਾ ਇਹੀ ਚਾਰ ਸਿਲਾਈਆਂ ਦੁਬਾਰਾ ਦੁਬਾਰਾ ਰਿਪੀਟ ਹੋਈ ਜਾਣਗੀਆਂ ਤੇ ਸਿੱਧੀ ਸਿੱਧੀ ਫਲੀ ਬਣਦੀ ਜਾਊ, ਫਲੀਆਂ ਦੇ ਵਿਚਾਲੇ ਹੀ ਆਪਣਾ ਡਿਜ਼ਾਈਨ ਬਣਦਾ ਜਾਊਗਾ। ਦੇਖੋ ਇਸ ਤਰ੍ਹਾਂ ਹੀ ਬਣ ਕੇ ਆਊਗਾ। ਇਹ ਆਪਣਾ ਜਿਹੜੀ ਇਹ ਫਲੀ ਤਾਂ ਆਪਾਂ ਬਿਨਾਂ ਬੁਣੇ ਉਤਾਰਦੇ ਹਾਂ, ਇਸ ਤਰ੍ਹਾਂ ਚੱਲੀ ਜਾਊਗਾ, ਇੱਥੇ ਹੀ ਸਿੱਧਾ ਸਿੱਧੀ ਇਹ ਆਪਣਾ ਡਿਜ਼ਾਈਨ ਬਣੀ ਜਾਊ। ਬਹੁਤ ਹੀ ਪਿਆਰਾ ਲੱਗਦਾ। ਕਿਵੇਂ ਲੱਗਿਆ ਕਮੈਂਟ ਕਰਕੇ ਦੱਸਿਓ। ਸਾਡੀ ਵੀਡੀਓ ਵੇਖਣ ਲਈ, ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ thank you ਜੀ।